ਵੈਸੇ ਤਾਂ ਬਰਾੜਾ ਆਪਾਂ ਇਸ ਗੱਲ ਦੇ ਧਾਰਨੀ ਆ ਵੀ ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਇਆ ਉਦਾਸ। ਪਰ ਜਦੋਂ ਗੱਲ ਗੁਰੂ ਸਾਹਿਬਾਨ ਦੀ ਆਉਂਦੀ ਹੈ, ਗੁਰੂ ਸਾਹਿਬ ਦੀ ਸ਼ਾਨ ਦੇ ਖਿਲਾਫ ਕੋਈ ਬੋਲਦਾ ਹੈ, ਗੁਰੂ ਸਾਹਿਬ ਦੇ ਅਕੀਦੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਖਾਸ ਕਰਕੇ ਉਹ ਬੰਦਾ ਜਿਹੜਾ ਸਾਬਤ ਸੂਰਤ ਵੀ ਹੋਵੇ, ਸਿੱਖ ਵੀ ਹੋਵੇ, ਪ੍ਰਬੁੱਧ ਵੀ ਹੋਵੇ, ਜ਼ਹੀਨ ਵੀ ਹੋਵੇ, ਮਹੀਨ ਵੀ ਹੋਵੇ, ਹਰ ਗੱਲ ਦੀ ਸਮਝ ਰੱਖਦਾ ਹੋਵੇ। ਤਾਂ ਮਸਲਾ ਸੱਜਣਾ ਇਹ ਹੈ ਵੀ ਪਿਛਲੇ ਦਿਨੀਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੀਨਗਰ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਨੂੰ ਸੰਬੰਧਿਤ ਇੱਕ ਸਮਾਗਮ ਕਰਵਾਇਆ ਗਿਆ। 2 ਰੋਜ਼ਾ ਇਸ ਸਮਾਗਮ ਦੇ ਵਿੱਚ ਪਹਿਲੇ ਦਿਨ ਬੜੀਆਂ ਖੂਬਸੂਰਤ ਵਿਚਾਰਾਂ ਹੋਈਆਂ। ਦੂਜੇ ਦਿਨ ਆਤਮ ਗਾਇਨ ਦੇ ਨਾਂ ਤੇ ਇੱਕ ਸੰਗੀਤਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਪੰਜਾਬ ਦੇ ਬੜੇ ਹੀ ਜ਼ਹੀਨ, ਮਹੀਨ ਤੇ ਸੁਲਝੇ ਹੋਏ ਕਵੀ, ਲੇਖਕ, ਗੀਤਕਾਰ, ਗਾਇਕ ਬੀਰ ਸਿੰਘ ਨੂੰ ਸੱਦਾ ਦਿੱਤਾ ਗਿਆ। ਤਾਂ ਬੀਰ ਸਿੰਘ ਨੇ ਜਿਹੜੀ ਉੱਥੇ ਕੜੀ ਘੋਲੀ ਰੋਮਾਂਟਿਕ ਗੀਤ ਗਾ ਕੇ, ਉਸ ਦੇ ਨਾਲ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਦੇ ਹਿਰਦੇ ਵਲੂੰਧਰੇ ਗਏ। ਤਾਂ ਜਿਵੇਂ ਕਿ ਹੁੰਦਾ ਕਿ ਹਰ ਬੰਦਾ ਪਹਿਲਾਂ ਕੋਈ ਕਰਮ ਕਰਦਾ ਤੇ ਮੁੜ ਕੇ ਆਪਣਾ ਮਾਫੀਨਾਮਾ ਲੈ ਕੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਜਾਂਦਾ। ਬੀਰ ਸਿੰਘ ਨੇ ਵੀ ਏਦਾਂ ਕੀਤੀ, ਰੋਮਾਂਟਿਕ ਗਾਣੇ ਗਾ ਕੇ, ਭੰਗੜੇ ਪਾ ਕੇ, ਲੋਕਾਂ ਨੂੰ ਨਚਾ ਕੇ ਮਨੋਰੰਜਨ ਕੀਤਾ। ਹਾਲਾਂਕਿ ਉਹ ਗਾ ਸਕਦਾ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੂੰ, ਜਿਹੜੀ ਆਤਮਾ ਨੂੰ ਝੰਜੋੜ ਕੇ ਰੱਖ ਦਿੰਦੀ ਹੈ, ਪਰ ਨਹੀਂ, ਉਸ ਨੇ ਆਤਮ ਗਾਇਨ ਦੇ ਨਾਂ ਤੇ ਭੰਗੜੇ ਪਵਾਏ, ਗਾਣੇ ਗਾਏ, ਰੋਮਾਂਟਿਕ Song ਗਾਏ ਤੇ ਅਖੀਰ ਨੂੰ ਜਦੋਂ ਲਾਲਾ ਲਾਲਾ ਹੋਈ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਪੇਸ਼ ਹੋ ਗਿਆ ਆਪਣਾ ਮਾਫੀਨਾਮਾ ਲੈ ਕੇ। ਤੇ ਮਾਫੀਨਾਮਾ ਲੈਣ ਤੋਂ ਬਾਅਦ ਉਹ ਪੱਤਰਕਾਰ ਨੂੰ ਸੰਬੋਧਿਤ ਹੋਇਆ। ਜਿਹੜੀਆਂ ਗੱਲਾਂ ਨੇ ਮੈਨੂੰ ਪਿੰਚ ਕੀਤਾ, ਜਿਹੜੀਆਂ ਗੱਲਾਂ ਮੈਨੂੰ ਚੁਭੀਆਂ, ਬੀਰ ਸਿੰਘ ਪੱਤਰਕਾਰ ਨੂੰ ਕਹਿੰਦਾ ਕਿ ਜੀ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਆਇਆ ਸੀ, ਮੈਨੂੰ ਇਸ ਪ੍ਰੋਗਰਾਮ ਬਾਰੇ ਪਤਾ ਨਹੀਂ ਸੀ, ਨਾ ਮੈਂ ਪਿੱਛੇ ਲੱਗੇ ਬੋਰਡ ਬਾਰੇ ਦੇਖਿਆ। ਹੁਣ ਇੱਕ ਆਮ ਸਧਾਰਨ ਬੰਦਾ ਗੱਲ ਕਰੇ ਤਾਂ ਮੰਨ ਲਈ ਜਾਂਦੀ ਹੈ, ਪਰ ਬੀਰ ਸਿੰਘ ਵਰਗਾ ਸੁਲਝਿਆ ਹੋਇਆ ਇਨਸਾਨ ਇਹ ਗੱਲ ਕਰੇ। ਵੈਸੇ ਵੀ ਜਦੋਂ ਆਪਾਂ ਕਿਸੇ ਸੈਲੀਬ੍ਰਿਟੀ ਨੂੰ ਸੱਦਦੇ ਆ ਤਾਂ ਸਭ ਤੋਂ ਪਹਿਲਾਂ ਜਦੋਂ ਉਸ ਨੂੰ ਪ੍ਰੋਗਰਾਮ ਬੁੱਕ ਕਰਦੇ ਆ ਤਾਂ ਉਹ ਪੁੱਛਦਾ ਵੀ ਪ੍ਰੋਗਰਾਮ ਦਾ ਪਰਪਸ ਕੀ ਹੈ, ਕਿਸ ਉਦੇਸ਼ ਲਈ ਕਰਵਾਇਆ ਜਾ ਰਿਹਾ ਹੈ, ਕਰਨਾ ਕੀ ਹੈ, ਕਿਸ ਕਿਸ ਨੇ ਆਉਣਾ ਹੈ। ਤੇ ਬੀਰ ਸਿੰਘ ਬੜੇ ਸਾਫ਼ ਸ਼ਬਦਾਂ 'ਚ ਮੁੱਕਰ ਗਿਆ ਕਿ ਮੈਨੂੰ ਪਤਾ ਹੀ ਨਹੀਂ ਸੀ ਜੀ ਵੀ ਐਡਾ ਵੱਡਾ ਕਲਾਕਾਰ ਹੋਵੇ, ਇਹਨੂੰ ਸਮਾਗਮ ਦੇ ਰੂਪਰੇਖਾ ਬਾਰੇ ਨਾ ਪਤਾ ਹੋਵੇ, ਤੇ ਫਿਰ ਪਿੱਛੇ ਲੱਗਾ ਐਡਾ ਵੱਡਾ ਬੈਨਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਤੇ ਆਤਮ ਗਾਇਨ ਵਰਗੇ ਵੱਡੇ ਆਕਾਰੀ ਸ਼ਬਦ ਜਿਹੜੇ ਆ ਉਹ ਉਹਨੂੰ ਦਿਖਾਈ ਨਾ ਦੇਣ, ਸਾਡੇ ਵਿੱਚ ਨਹੀਂ ਆਉਂਦਾ।
ਤਾਂ ਇਹ ਪਤਾ ਨਹੀਂ ਏਜੰਸੀਆਂ ਦੀਆਂ ਸਾਜ਼ਿਸ਼ਾਂ ਨੇ ਜਾਂ ਅਸੀਂ ਆਪਣੇ ਆਪ ਨੂੰ ਇੰਨੇ ਜ਼ਹੀਨ, ਇੰਨੇ ਮਹੀਨ ਤੇ ਇੰਨੇ ਪ੍ਰਬੁੱਧ ਸਮਝਣ ਲੱਗ ਗਏ ਹਾਂ ਕਿ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਦਰਕਿਨਾਰ ਕਰਦੇ ਹੋਏ ਆਪਣੇ ਰੋਮਾਂਸਵਾਦੀ ਗਾਣਿਆਂ ਨਾਲ ਹੀ ਲੋਕਾਂ ਦਾ ਮਨ ਪਰਚਾਉਣਾ ਚਾਹੁੰਦੇ ਹਾਂ। ਬੀਰ ਸਿੰਘ ਨੇ ਮਾਫੀ ਮੰਗ ਲਈ, ਦੇਰ ਆਏ ਦਰੁਸਤ ਆਏ, ਪਰ ਇਸ ਗੱਲ ਦਾ ਦੁੱਖ ਬੜਾ ਹੈ ਕਿ ਹੋਰ ਕਰੇ ਤਾਂ ਮੰਨ ਲਈਏ, ਪਰ ਆਪਣੇ ਕਰਨ ਤਾਂ ਬਹੁਤ ਦੁੱਖ ਹੁੰਦਾ ਵੀ ਸੱਜਣਾ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਤਾਂ ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਵੀ ਕਈ ਕਈ ਲੋਕ ਪੱਗਾਂ 'ਚ ਸਿਰ ਫਸਾਈ ਬੈਠੇ ਹੁੰਦੇ ਆ, ਤੇ ਇਹੋ ਜਿਹੇ ਪੱਗਾਂ 'ਚ ਸਿਰ ਫਸਾਉਣ ਵਾਲੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹੋ ਜਿਹੀਆਂ ਕੁਤਾਹੀਆਂ ਅੱਗੇ ਤੋਂ ਨਾ ਹੋਣ। ਮੈਂ ਬੀਰ ਸਿੰਘ ਵਰਗੇ ਇਸ ਜ਼ਹੀਨ ਕਲਾਕਾਰ ਤੋਂ ਇਹੀ ਆਸ ਕਰਦਾ।